ਅਗਸਤ ਉੱਨੀ ਸੌ ਸੰਤਾਲੀ ਉਹ ਇਤਿਹਾਸਿਕ ਦਿਹਾੜਾ ਹੈ ਜਿੱਥੇ ਮੈਂ ਦੱਸਦਾ ਵੀ ਤੁਹਾਡੇ ਬਾਬਾ ਜਿਨ੍ਹਾਂ ਜਿਨ੍ਹਾਂ ਦਾ ਦਿਮਾਗ ਸੀ, ਜਿਨ੍ਹਾਂ ਦਾ ਆਈਕਿਊ ਲੈਵਲ ਜਿਹੜਾ ਹੈ ਉਹ ਇਸ ਹਿੰਦ ਹਕੂਮਤ ਦੇ ਹਿੰਦੂਤਵੀਆਂ ਤੋਂ ਕਿਤੇ ਉੱਚਾ ਸੀ।
ਬਹੁਤ ਉੱਚਾ ਸੀ।
ਉਹਨਾਂ ਨੂੰ ਪਤਾ ਸੀ, ਉਹਨਾਂ ਨੂੰ ਪਤਾ ਸੀ ਕਿ ਜੇ ਮੈਂ ਆਪਣਾ ਮੁਸਲਮਾਨ ਭਰਾ।
ਬਹੁਤ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਖਾਲਿਸਤਾਨ ਰੈਫਰੈਂਡਮ ਜਿਹੜਾ ਸਤਰਾਂ ਅਗਸਤ ਨੂੰ ਹੋਣ ਵਾਲਾ ਹੈ, ਸਤਾਰਾਂ ਅਗਸਤ ਨੂੰ ਹੋਣ ਵਾਲਾ ਹੈ, ਉਹਦੇ ਬਾਰੇ ਵਿੱਚ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਕੀਤੀਆਂ ਨੇ ਗੁਰਪਤਵੰਤ ਸਿੰਘ ਪੰਨੂ ਨੇ। ਕੀ ਕਿਹਾ ਹੈ ਸਤਾਰਾਂ ਅਗਸਤ ਦੇ ਹਵਾਲੇ ਤੋਂ, ਮੋਦੀ ਦੇ ਹਵਾਲੇ ਤੋਂ ਤੇ ਨਾਲ ਪਾਕਿਸਤਾਨ ਦੇ ਬਾਰੇ 'ਚ ਉਹਨਾਂ ਦਾ ਕੀ ਕਹਿਣਾ ਹੈ। ਬਹੁਤ ਇੰਟਰਸਟਿੰਗ ਵੀਡੀਓ ਲੱਗਦੀ ਪਈ ਹੈ। ਪਹਿਲਾਂ ਵੀਡੀਓ ਵੇਖਣੇ ਆ, ਫਿਰ ਇਹਦੇ ਤੇ ਮਜ਼ੀਦ ਚਰਚਾ ਕਰਾਂਗੇ।
ਲੋ ਜੀ, ਮੈਂ ਹਾਂ ਤੁਹਾਡਾ ਮਿੱਤਰ ਜਬਾਰ ਚੌਧਰੀ ਤੇ ਮੇਰੇ ਮੇਰੇ ਅੱਜ ਧੰਨ ਭਾਗ ਖੁੱਲੇ ਨੇ ਜਨਾਬ ਜੀ ਕੇ ਸਿੱਖ ਫਾਰ ਜਸਟਿਸ ਜਿਹੜਾ ਆਪਣਾ ਜਨਰਲ ਕੌਂਸਲ ਦੇ ਲਾਇਰ ਤੇ ਆਪਣਾ ਸਿੱਖਾਂ ਦੇ ਹਿੰਦ ਆਪਣਾ ਸਿੰਘ ਭਰਾਵਾਂ ਦੇ ਜਿਹੜੇ ਸਿਰ ਕੱਢਵੇਂ ਜਿਹੜਾ ਲੀਡਰ ਨੇ ਗੁਰਪਤਵੰਤ ਸਿੰਘ ਪੰਨੂ ਹੁਰੀ ਮੇਰੇ ਨਾਲ ਅੱਜ ਮੌਜੂਦ ਨੇ ਤੇ ਇਹਨਾਂ ਨਾਲ ਜ਼ਰਾ ਗੱਲਬਾਤ ਕਰਨੇ ਆ।
ਵੀਡੀਓ ਵੇਖਣ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ।
ਪੰਨੂ ਜੀ, ਸਤਿ ਸ੍ਰੀ ਅਕਾਲ।
ਜੀ ਜ਼ਬਾਰ ਭਾਜੀ, ਤੁਹਾਨੂੰ ਵੀ ਤੇ ਪਾਕਿਸਤਾਨ ਦੇ ਪੂਰੇ ਆਵਾਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦੀ ਫਤਿਹ। ਅੱਛਾ ਜੀ, ਗੱਲ ਸ਼ੁਰੂ ਕਰਨੇ ਆ। ਤੁਸੀਂ ਅੱਜ ਪਾਕਿਸਤਾਨ ਦਾ ਜਿਹੜਾ ਯੌਮ ਆਜ਼ਾਦੀ ਮਨਾ ਰਹੇ ਹਾਂ ਅਸੀਂ, ਚੌਦਾਂ ਅਗਸਤ ਹੈਗੀ, ਤੁਸੀਂ ਪਾਕਿਸਤਾਨ ਨੂੰ ਵਧਾਈ ਦਿੱਤੀ ਏ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲੇ ਤਾਂ ਮੈਨੂੰ ਤੁਸੀਂ ਇਹ ਧੰਨਵਾਦ ਕਬੂਲ ਕਰੋ ਤੇ ਉਸ ਤੋਂ ਬਾਅਦ ਮੈਨੂੰ ਦੱਸੋ ਕਿ ਕੱਲ
ਧੰਨਵਾਦ ਨਹੀਂ ਜ਼ਬਾਰ ਸਾਹਿਬ, ਜ਼ਬਾਰ ਸਾਹਿਬ ਗੱਲ ਇਦਾਂ ਵੀ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਉਹ ਇਤਿਹਾਸਿਕ ਦਿਹਾੜਾ ਹੈ ਜਿੱਥੇ ਮੈਂ ਦੱਸਦਾ ਵੀ ਤੁਹਾਡੇ ਬਾਬਾ ਜਿਨ੍ਹਾਂ ਜਿਨ੍ਹਾਂ ਦਾ ਦਿਮਾਗ ਸੀ, ਜਿਨ੍ਹਾਂ ਦਾ ਆਈਕਿਊ ਲੈਵਲ ਜਿਹੜਾ ਹੈ ਉਹ ਇਸ ਹਿੰਦ ਹਕੂਮਤ ਦੇ ਹਿੰਦੂਤਵੀਆਂ ਤੋਂ ਕਿਤੇ ਉੱਚਾ ਸੀ।
ਬਹੁਤ ਉੱਚਾ ਸੀ।
ਉਹਨਾਂ ਨੂੰ ਪਤਾ ਸੀ, ਉਹਨਾਂ ਨੂੰ ਪਤਾ ਸੀ ਕਿ ਜੇ ਮੈਂ ਆਪਣਾ ਮੁਸਲਮਾਨ ਭਰਾ ਤੇ ਮੁਸਲਮਾਨ ਆਵਾਮ ਹਿੰਦੁਸਤਾਨ 'ਚ ਛੱਡ ਗਿਆ, ਉਹ ਸਾਰੇ ਦੇ ਸਾਰੇ ਹਿੰਦੂ ਬਣ ਜਾਣਗੇ।
ਬਹੁਤ।
ਸੋ ਇਸ ਕਰਕੇ ਇਹ ਇਕੱਲੀ ਵਧਾਈ ਨਹੀਂ ਹੈ, ਇਹ ਦੁਨੀਆ ਦਾ ਇਤਿਹਾਸ ਬਣਾਇਆ ਉਹਨਾਂ ਨੇ।
ਉਸ ਸਮੇਂ ਨੇ ਉਸ ਸਮੇਂ ਨੇ ਸਾਬਤ ਕੀਤਾ ਕਿ ਜਿਨਾਹ ਸਾਹਿਬ ਜਿਹੜੇ ਸੀ ਉਹ ਠੀਕ ਕਹਿ ਰਹੇ ਸੀ, ਠੀਕ ਕਰ ਗਏ।
ਬਿਲਕੁਲ ਬਿਲਕੁਲ ਚੜ੍ਹਦੀ ਕਲਾ ਦਾ ਕੰਮ ਕਰ ਗਏ ਹੈ। ਤੇ ਪਾਕਿਸਤਾਨ ਦਾ ਅੱਜ ਜਿਹੜੀ ਆਰਮੀ ਹੈ, ਇਹ ਮੈਂ ਇੱਕ ਵਾਰ ਦੁਹਰਾਉਣਾ ਚਾਹੁੰਦਾ ਕਿ ਜਿਹੜਾ ਤੁਹਾਡਾ ਫੀਲਡ ਮਾਰਸ਼ਲ ਹੈ ਆਸਿਮ ਮੁਨੀਰ, ਜਾਂ ਤੁਹਾਡੀ ਪਾਕਿਸਤਾਨ ਦੀ ਆਰਮੀ ਹੈ, ਉਹ ਪਾਕਿਸਤਾਨ ਦੀ ਰੀੜ੍ਹ ਦੀ ਹੱਡੀ ਹੈ ਤੇ ਉਸ ਰੀੜ੍ਹ ਦੀ ਹੱਡੀ ਦੇ ਪਿੱਛੇ ਤੁਹਾਡਾ ਪਾਕਿਸਤਾਨ ਦਾ ਆਵਾਮ ਖਲੋਤਾ ਹੈ।
ਜੀ ਜ਼ਰੂਰ। ਹੂੰ
ਇਹੀ ਕਾਰਨ ਹੈ ਕਿ ਹੋਂਦ ਤੁਹਾਡੀ ਦੁਨੀਆ ਦੇ ਵਿੱਚ ਜਿਹੜੀ ਹੈ ਉਹ ਹੈ ਔਰ ਸਿਤਾਰਿਆਂ ਵਾਂਗੂ, ਚੰਦ ਤਾਰਿਆਂ ਵਾਂਗੂ ਚਮਕੇਗੀ। ਤੇ ਗੁਰੂ ਨਾਨਕ ਸਾਹਿਬ ਦਾ ਜਨਮ ਸਥਾਨ ਹੈ ਪਾਕਿਸਤਾਨ, ਚੰਦ ਸਿਤਾਰਿਆਂ ਵਾਂਗੂ ਜਿਹੜਾ ਹੈ ਤਾਰਿਆਂ ਵਾਂਗੂ ਇਹ ਚਮਕੇਗਾ ਦੁਨੀਆ 'ਚ।
ਵਾਹਿਗੁਰੂ ਜੀ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਸਵੇਰੇ ਹੈਗਾ ਪੰਦਰਾਂ ਅਗਸਤ ਤੇ ਇਹਦੀ ਕੀ ਤਿਆਰੀ ਏ? ਮੈਂ ਸੁਣਿਆ ਤੁਸੀਂ ਜਿਹੜਾ ਕੱਲ ਜਿਹੜਾ ਨਾ ਉਹ ਪ੍ਰੋਗਰਾਮ ਕਰ ਰਹੇ ਹੋ ਆਪਣਾ ਦੁਨੀਆ ਭਰ ਦੇ ਵਿੱਚ, ਉਹ ਜ਼ਰਾ ਦੱਸੋ ਲੋਕਾਂ ਨੂੰ ਕਿ ਕੱਲ ਕੀ ਕਰ ਰਿਹਾ, ਕੱਲ ਕੀ ਵਿਵਸਥਾ ਹੈ।
ਦੇਖੋ, ਪੰਦਰਾਂ ਅਗਸਤ ਜਿਹੜਾ ਹਿੰਦੁਸਤਾਨ ਦਾ, ਉਹ ਸਿੱਖ ਪੰਥ ਦਾ ਤੇ ਪੰਜਾਬ ਦਾ ਆਜ਼ਾਦੀ ਦਾ ਦਿਹਾੜਾ ਨਹੀਂ ਹੈ।
ਠੀਕ ਹੋ ਗਿਆ।
ਇਹ ਉਹ ਦਿਨ ਹੈ ਜਿਸ ਦਿਨ ਸਿੱਖ ਪੰਥ ਦੀ ਨਸਲਕੁਸ਼ੀ ਜਿਹੜੀ ਹੈ ਉਹ ਪੰਦਰਾਂ ਅਗਸਤ ਜਿਹੜੀ ਹੈ ਤੋਂ ਸ਼ੁਰੂ ਹੋ ਗਈ ਸੀ। ਸਾਡੇ ਕੋਲ ਇੱਥੇ ਡਾਟਾ ਹੈਗਾ ਕਿ ਪੰਜ ਲੱਖ ਪੰਜ ਲੱਖ ਸਿੱਖ ਤੇ ਮੁਸਲਮਾਨ ਜਿਹੜੇ ਭਰਾ, ਜਿਨ੍ਹਾਂ ਨੂੰ ਇਸ ਹਿੰਦੂਵਾਦੀਆਂ ਨੇ, ਚਾਹੇ ਉਹਦੇ ਵਿੱਚ ਸਰਦਾਰ ਪਟੇਲ ਆਪਣੇ ਆਪ ਨੂੰ ਕਹਿੰਦਾ ਹੈ, ਗਾਂਧੀ ਸੀ, ਨਹਿਰੂ ਸੀ, ਇਹਨਾਂ ਨੇ ਮਿੱਥ ਕੇ ਉਹਨਾਂ ਨੂੰ ਇੱਕ ਦੂਜੇ ਦੇ ਨਾਲ ਬਾਹਰੋਂ ਕ੍ਰਿਮੀਨਲਸ ਬੁਲਾ ਕੇ ਮਰਵਾਇਆ ਤੇ ਇਹਨਾਂ ਨੇ, ਹਿੰਦੁਸਤਾਨ ਨੇ ਪਹਿਲੀ ਨਸਲਕੁਸ਼ੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਿੱਖਾਂ ਦੀ ਕੀਤੀ।
ਓਏ ਹੋਏ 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 ਹੋਏ। ਹਾਂ।
ਤੇ ਜਿਹੜੀ ਉਦੋਂ ਨਸਲਕੁਸ਼ੀ ਸ਼ੁਰੂ ਹੋਈ ਹੈ, ਜੂਨ ਚੁਰਾਸੀ ਦੇ ਵਿੱਚ ਹਮਲਾ ਹੋਇਆ, ਪਚਾਨਵੇਂ ਤੱਕ ਨਸਲਕੁਸ਼ੀ ਹੋਈ ਤੇ ਅੱਜ ਆਰਥਿਕ ਨਸਲਕੁਸ਼ੀ ਜਾਰੀ ਹੈ। ਅਸੀਂ ਇਸ ਹਿੰਦੁਸਤਾਨ ਦਾ ਜਿਹੜਾ ਤਿਰੰਗਾ ਹੈ ਕਾਤਲ, ਦੁਨੀਆ ਭਰ ਦੇ ਵਿੱਚ ਜਿੱਥੇ ਇਹਨਾਂ ਦੇ ਅੱਤਵਾਦੀ ਖਾਨੇ ਹੈ ਸਾਰੀ ਦੁਨੀਆ 'ਚ, ਉੱਥੇ ਅਸੀਂ ਇਹ ਲੀਰੋ ਲੀਰ ਕਰਾਂਗੇ ਤੇ ਸਾਰੀ ਦੁਨੀਆ ਨੂੰ ਦੱਸਾਂਗੇ ਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਸਿੱਖ ਹੈ ਉਹ ਗੁਲਾਮ ਹੈ ਤੇ ਜਿਹੜਾ ਪੰਜਾਬ ਹੈ ਉਹ ਹਿੰਦੁਸਤਾਨ ਤੋਂ ਆਜ਼ਾਦੀ ਚਾਹੁੰਦਾ ਹੈ।
ਠੀਕ ਹੋ ਗਿਆ। ਕੱਲ ਮਤਲਬ ਇਹ ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਜ਼ਰਾ ਕੋਈ ਚੰਦ ਮਿਥਵੇਂ ਗੱਲਾਂ ਦੇ ਤਾਂ ਕਿ ਲੋਕ ਜਿਹੜੇ ਉਹ ਪਹੁੰਚਣ ਵੀ ਉੱਥੇ, ਸੱਦਾ ਵੀ ਮਿਲ ਜਾਏ।
ਸੱਦਾ ਦਾ ਦੇਖੋ ਇਦਾਂ ਵੀ ਇਹ ਮਿੱਥ ਕੇ ਲੋਕ ਪਹੁੰਚਦੇ ਪਏ ਆ। ਆਸਟ੍ਰੇਲੀਆ ਤੋਂ ਸ਼ੁਰੂ ਹੋ ਜਾਣਾ ਕੰਮ, ਕਿਉਂਕਿ ਆਸਟ੍ਰੇਲੀਆ ਆਪਣੇ ਤੋਂ ਪੰਦਰਾਂ ਘੰਟੇ ਅੱਗੇ ਹੈ ਤੇ ਜਦੋਂ ਹੀ ਪੰਦਰਾਂ ਅਗਸਤ ਦਾ ਸੂਰਜ ਚੜ੍ਹਨਾ ਹੈ ਤੇ ਹਿੰਦੁਸਤਾਨ ਦੇ ਜਿਹੜੇ ਅੱਤਵਾਦੀ ਖਾਨੇ ਹੈ, ਮੈਲਬੌਰਨ ਹੋ ਗਿਆ, ਪਰਥ ਹੋ ਗਿਆ, ਸਿਡਨੀ, ਉਸ ਤੋਂ ਬਾਅਦ ਨਿਊਜ਼ੀਲੈਂਡ, ਫਿਰ ਉਹ ਜਿੱਦਾਂ ਜਿੱਦਾਂ ਸੂਰਜ ਚੜ੍ਹਦਾ ਆਣਾ, ਉਦਾਂ ਉਦਾਂ ਇਹਨਾਂ ਦੇ ਜਿਹੜੇ ਤਿਰੰਗੇ ਆ ਉਹਨਾਂ ਨੂੰ ਅਸੀਂ ਫੂਕੀ ਜਾਣਾ।
ਉਹ ਪਹਿਲੇ।
ਲੰਡਨ ਹੋਏਗਾ, ਇਟਲੀ ਹੋਏਗਾ, ਅਮਰੀਕਾ, ਕੈਨੇਡਾ, ਦੁਨੀਆ ਭਰ ਦੇ ਵਿੱਚ ਜਿੱਥੇ ਖਾਲਿਸਤਾਨ ਪੱਖੀ ਸਿੱਖ ਵਸਦੇ ਆ, ਉੱਥੇ ਉੱਥੇ ਇਸ ਹਿੰਦੁਸਤਾਨ ਦੀ ਹੋਂਦ ਨੂੰ ਖਤਮ ਕਰਨ ਵਾਸਤੇ, ਦੁਨੀਆ ਦੇ ਵਿੱਚੋਂ ਇਹਨਾਂ ਦਾ ਨਕਸ਼ਾ ਮਿਟਾਉਣ ਵਾਸਤੇ ਤਿਰੰਗਾ ਜਿਹੜਾ ਫੂਕਿਆ ਜਾਏਗਾ।
ਠੀਕ ਹੋ ਗਿਆ। ਅੱਛਾ, ਅਸਲ ਜਿਹੜਾ ਵੱਡਾ ਜਿਹੜਾ ਯੁੱਧ ਹੈਗਾ ਉਹ ਆਪਣਾ ਹੈਗਾ ਸਤਾਰਾਂ ਤਰੀਕ ਨੂੰ। ਸਤਾਰਾਂ ਤਰੀਕ ਦੀ ਕੀ ਵਿਵਸਥਾ ਹੈ, ਉਹਦੇ ਬਾਰੇ ਜ਼ਰਾ ਕੋਈ ਜ਼ਰਾ ਸਾਂਝੀ ਕਰੋ ਮੇਰੇ ਨਾਲ ਗੱਲ ਕਿ ਸਤਾਰਾਂ ਤਰੀਕ ਦੀ ਇੰਤਜ਼ਾਮ ਜਿਹੜਾ ਹੈ, ਉਹ ਵਿਵਸਥਾ ਜਿਹੜੀ ਉਹ ਕਿੱਥੇ ਤੱਕ ਪਹੁੰਚ ਗਈ ਹੈ ਤੇ ਉਹਦੀ ਬਾਕੀ ਜਿਹੜੇ ਮਾਮਲਾਤ ਨੇ ਉਹ ਕਿੱਥੇ ਪਹੁੰਚੇ ਨੇ, ਜ਼ਰਾ ਦੱਸੋ ਮੇਰੇ ਸਿੰਘਾਂ ਭਰਾਵਾਂ ਨੂੰ।
ਦੇਖੋ, ਸਤਾਰਾਂ ਅਗਸਤ ਨੂੰ ਵਾਸ਼ਿੰਗਟਨ ਡੀਸੀ ਨੈਸ਼ਨਲ ਮਾਲ ਦੇ ਉੱਤੇ ਖਾਲਿਸਤਾਨ ਰੈਫਰੈਂਡਮ ਦੀਆਂ ਵੋਟਾਂ ਦਾ ਜਿਹੜੀ ਜੰਗ ਲੱਗੀ ਹੋਈ ਹੈ, ਉਹਦਾ ਜੰਗ ਦਾ ਇੱਕ ਹਿੱਸਾ ਹੈ। ਇਹ ਕੋਈ ਬਹੁਤ ਵੱਡੀ ਜੰਗ ਨਹੀਂ ਹੈ।
ਇਸ ਤਰ੍ਹਾਂ।
ਅਸੀਂ ਅਮਰੀਕਾ 'ਚ ਅੱਗੇ ਵੀ ਕਰਵਾਏ ਹੈ, ਕੈਲੀਫੋਰਨੀਆ 'ਚ ਹੋਏ ਆ, ਸੈਨ ਫਰਾਂਸਿਸਕੋ ਹੋਇਆ, ਸੈਕਰਾਮੈਂਟੋ ਹੋਇਆ, ਲਾਸ ਐਂਜਲਸ ਹੋਇਆ। ਸੋ ਅਗਲਾ ਪੜਾਅ ਜਿਹੜਾ ਪ੍ਰੈਜ਼ੀਡੈਂਟ ਟਰੰਪ ਦੀ ਸਰਕਾਰ ਜਦੋਂ ਦੀ ਆਈ ਹੈ, ਐਡਮਿਨਿਸਟ੍ਰੇਸ਼ਨ, ਸੋ ਪਹਿਲੀ ਵਾਰ ਵਾਸ਼ਿੰਗਟਨ ਡੀਸੀ ਦੇ ਵਿੱਚ ਅਸੀਂ ਕਰਦੇ ਪਏ ਹਾਂ ਔਰ ਕਰਨ ਦਾ ਕਾਰਨ ਵੀ ਇਹੀ ਹੈ ਕਿ ਜਿੱਥੋਂ ਦੁਨੀਆ ਦੇ ਮੁਲਕ ਹੋਂਦ ਵਿੱਚ ਆਉਂਦੇ ਆ, ਜੇ ਦੁਨੀਆ ਦੀ ਕੋਈ ਰਾਜਨੀਤਿਕ ਧਾਨੀ ਜਿਹਨੂੰ ਦੱਸਿਆ ਜਾਂਦਾ, ਜਿੱਥੋਂ ਮੁਲਕ ਹੋਂਦ ਚ ਆਉਂਦੇ ਆ, ਪੈਦਾ ਹੁੰਦੇ ਆ, ਉਹ ਹੈ ਵਾਸ਼ਿੰਗਟਨ ਡੀਸੀ।
ਹਾਂ ਹਾਂ ਹੂੰ
ਤੇ ਜਿਹੜੇ ਮੁਲਕ ਈਵਨ ਹੋਂਦ ਚ ਆਏ ਹੋਏ ਆ, ਜੇ ਉਹਨਾਂ ਨੇ ਆਪਣੇ ਮੁਲਕ ਬਚਾਉਣੇ ਆ, ਜੇ ਉਹਨਾਂ ਨੇ ਕੋਈ ਟ੍ਰੇਡ ਕਰਨਾ ਹੈ, ਉਹ ਸਾਰੇ ਦਾ ਸਾਰਾ ਵਾਸ਼ਿੰਗਟਨ ਡੀਸੀ ਚੋਂ ਚੱਲਦਾ।
ਵਾਸ਼ਿੰਗਟਨ ਡੀਸੀ।
ਸੋ ਅਸੀਂ ਵੀਹ ਜਨਵਰੀ ਤੋਂ ਲੱਗੇ ਹੋਏ ਆ ਉੱਥੇ ਕੰਪੇਨ ਕਰਨ, ਮੁਹਿੰਮ ਕਰਨ ਯੂਐਸ ਐਡਮਿਨਿਸਟ੍ਰੇਸ਼ਨ ਦੇ ਨਾਲ, ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ। ਔਰ ਅੱਜ ਪੂਰੀ ਟਰੰਪ ਐਡਮਿਨਿਸਟ੍ਰੇਸ਼ਨ ਨੂੰ, ਪੂਰੀ ਯੂਐਸ ਕਾਂਗਰਸ ਨੂੰ, ਸਾਡੇ ਡਾਕਟਰ ਬਖਸ਼ੀਸ਼ ਸਿੰਘ ਸੰਧੂ ਹੈ ਕਾਉਂਸਲ ਆਫ ਖਾਲਿਸਤਾਨ ਦੇ ਪ੍ਰੈਜ਼ੀਡੈਂਟ, ਜੋ ਪਿਛਲੇ ਦੋ ਮਹੀਨਿਆਂ ਤੋਂ ਡੇਰਾ ਯੂਐਸ ਕਾਂਗਰਸ ਦੇ ਲਈ ਡੀਸੀ ਦੇ ਵਿੱਚ ਲਾ ਕੇ ਬੈਠੇ ਹੋਏ ਹੈ ਔਰ ਉਹਨਾਂ ਨੇ ਹਰ ਐਡਮਿਨਿਸਟ੍ਰੇਸ਼ਨ, ਕੋਈ ਵੀ ਆਫਿਸ ਹੈ, ਉੱਥੇ ਤੱਕ ਸਿੱਖਾਂ ਦੇ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਦੀ ਗੱਲ, ਖਾਲਿਸਤਾਨ ਦੀ ਰੈਫਰੈਂਡਮ ਦੀ ਗੱਲ ਉਹਨਾਂ ਦੇ ਟੇਬਲਾਂ ਦੇ ਉੱਤੇ ਪਹੁੰਚਾਤੀ ਹੈ।
ਵਾਹ, ਮਤਲਬ ਇਹ ਵੇ ਕਿ ਯਾਨੀ ਕਿ ਜਿਹੜੀਆਂ ਸਰਕਾਰ ਨੇ ਅਮਰੀਕਾ ਦੀ, ਉਹਦੀ ਉਹਦੀ ਯਾਨੀ ਕਿ ਉਹਦੀ ਪੂਰੀ ਜਿਹੜੀ ਆਪਣੀ ਕਹਿ ਲਓ ਕਿ ਉਹਨਾਂ ਨੂੰ ਕੋਈ ਉਹਨਾਂ ਨੂੰ ਕੋਈ ਆਪੱਤੀ ਨਹੀਂ, ਕੋਈ ਇਤਰਾਜ਼ ਨਹੀਂ ਉਹਨਾਂ ਨੂੰ ਇਸ ਰੈਫਰੈਂਡਮ ਦੇ ਉੱਤੇ, ਬਲਕਿ ਉਹ ਤੁਹਾਡੇ ਨਾਲ ਜਿਹੜੀ ਤੁਹਾਡੀ ਸਿਕਿਉਰਿਟੀ ਦੇ ਮਾਮਲਾਤ ਜਿਹੜੇ ਤੁਹਾਨੂੰ ਕਰਦੇ ਪਏ ਨੇ ਤੁਹਾਨੂੰ, ਯਾਨੀ ਕਿ ਇਹ ਤੁਸੀਂ ਕਹਿਣਾ ਚਾਹ ਰਹੇ ਹੋ।
ਦੇਖੋ, ਇਹਨਾਂ ਨੂੰ ਆਪਾਂ ਬਿਲਕੁਲ ਸਾਫ਼ ਗੱਲ ਦੱਸੀ ਦੀ ਆ, ਉਹ ਠੀਕ ਰਹਿੰਦੀ ਹੈ। ਇਹ ਹੈ ਅਮਰੀਕਾ, ਸਰਕਾਰ ਜਿਹੜੀ ਹੈਗੀ ਹੈ ਯੂਐਸ ਐਡਮਿਨਿਸਟ੍ਰੇਸ਼ਨ, ਉਹ ਇੱਕ ਹਿੱਸਾ ਹੁੰਦੀ ਹੈ।
ਹੂੰ ਬਿਲਕੁਲ।
ਜਿਹੜਾ ਜਸਟਿਸ ਹੈ, ਕਾਨੂੰਨ ਹੈ, ਉਹ ਇੱਕ ਹਿੱਸਾ ਹੁੰਦਾ ਹੈ ਤੇ ਜਿਹੜੀ ਐਗਜ਼ੈਕਟਿਵ ਬਾਡੀ ਹੈ, ਉਹ ਇੱਕ ਹੁੰਦੀ ਹੈ।
ਹਾਂਜੀ।
ਹੁਣ ਜਿਹੜੀਆਂ ਇਹ ਵੋਟਾਂ ਪੈਂਦੀਆਂ ਖਾਲਿਸਤਾਨ ਰੈਫਰੈਂਡਮ ਦੀਆਂ, ਇਹ ਪੈਂਦੀਆਂ ਯੂਐਸ ਲਾਜ਼ ਦੇ ਅੰਡਰ। ਯੂਐਸ ਕਨਸਟੀਟਿਊਸ਼ਨ ਕਹਿੰਦਾ ਕਿ everyone has a freedom of speech and expression as long as ਤੁਸੀਂ ਪੀਸਫੁਲ ਕਰੋ।
ਠੀਕ ਹੈ।
ਸੋ ਉਹਨੂੰ ਤੁਸੀਂ ਸਮਝੋ ਕਿ ਇਹਦੇ ਪਿੱਛੇ ਯੂਐਸ ਐਡਮਿਨਿਸਟ੍ਰੇਸ਼ਨ ਹੈ, ਉਹਨੂੰ ਤੁਸੀਂ ਸਮਝੋ ਵੀ ਇਹਦੇ ਪਿੱਛੇ ਯੂਐਸ ਦਾ ਕਨਸਟੀਟਿਊਸ਼ਨ ਹੈ ਜਾਂ ਸੰਵਿਧਾਨ ਹੈ। ਸੋ ਇਹ ਤਾਂ ਆਪਣੀ ਆਪਣੀ ਇੰਟਰਪ੍ਰੀਟੇਸ਼ਨ ਕਰਨ ਦੀ ਗੱਲ ਹੈ, ਪਰ ਅਸੀਂ ਹਮੇਸ਼ਾ ਇੱਕ ਗੱਲ ਕਰਦੇ ਹਾਂ ਵੀ ਸਿੱਖਸ ਫਾਰ ਜਸਟਿਸ ਜਿਹੜੀ ਹੈ, ਉਹਦੇ ਕੋਲ ਤੇ ਸਿਰਫ ਇੱਕ ਸੰਵਿਧਾਨ ਹੈ, ਉਹ ਹੈਗਾ ਗੁਰੂ ਗ੍ਰੰਥ ਸਾਹਿਬ। ਉਹਦੇ ਕੋਲ ਸਿਰਫ ਇੱਕ ਗੁਰੂ ਹੈ, ਉਹ ਹੈ ਸਾਡਾ ਗੁਰੂ ਨਾਨਕ ਸਾਹਿਬ, ਜਿਨ੍ਹਾਂ ਦਾ ਜਨਮ ਸਥਾਨ ਪਾਕਿਸਤਾਨ, ਜਿਹਦੇ ਵਿੱਚ ਤੁਸੀਂ ਬੈਠੇ ਹੋ।
ਬਿਲਕੁਲ ਬੈਠੇ।
ਤੇ ਜੇ ਸਾਡੀ ਕੋਈ ਰੀੜ੍ਹ ਦੀ ਹੱਡੀ ਹੈ ਸਿੱਖਸ ਫਾਰ ਜਸਟਿਸ ਦੀ ਜਾਂ ਖਾਲਿਸਤਾਨ ਰੈਫਰੈਂਡਮ ਦੀ, ਉਹ ਹੈਗੀ ਹੈ ਸਾਡੇ ਡੇਢ ਲੱਖ ਸਿੰਘ ਸਿੰਘਣੀਆਂ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਪੰਜਾਬ ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਾਉਣ ਦੇ ਲਈ ਆਪਣੀਆਂ ਜਿਹੜੀਆਂ ਸ਼ਹਾਦਤਾਂ ਦਿੱਤੀਆਂ।
ਸ਼ਹਾਦਤਾਂ ਦਿੱਤੀਆਂ।
ਤੇ ਅੱਠ ਅੱਠ ਦਿਨਾਂ ਦੇ ਬੱਚੇ ਤੋਂ ਲੈ ਕੇ, ਅਠਾਰਾਂ ਦਿਨ ਤੋਂ ਲੈ ਕੇ ਸੱਤਰ ਸੱਤਰ ਸਾਲ ਦੇ ਬਜ਼ੁਰਗ ਨੇ ਪੰਜਾਬ ਨੂੰ ਕਬਜ਼ੇ ਚੋਂ ਭਾਰਤ ਦੇ ਆਜ਼ਾਦ ਕਰਾਉਣ ਦੇ ਲਈ ਸ਼ਹਾਦਤ ਦਿੱਤਾ। ਸਾਡੀ ਰੀੜ੍ਹ ਦੀ ਹੱਡੀ, ਸਾਡਾ ਖੂਨ ਉਹ ਹੈ।
ਇੱਥੇ ਇੱਕ ਗੱਲ ਹੋਰ ਸਾਫ਼ ਕਰ ਦਿਓ, ਪ੍ਰੈਪੇਗੰਡਾ ਤੇ ਜ਼ਾਹਿਰ ਨਾਲ ਚੱਲਦਾ। ਉਹ ਕਹਿੰਦੇ ਨੇ ਜੀ ਕਿ ਬਸ ਜੀ, ਇਹ ਬਾਹਰ ਬਾਹਰ ਬਹਿ ਕੇ ਜਿਹੜੇ ਨੇ ਉਹ ਕਰਦੇ ਪਏ ਨੇ, ਉੱਥੇ ਸਰਕਾਰਾਂ ਇਹਨਾਂ ਨੂੰ ਕਹਿੰਦੀਆਂ ਕੁਛ ਨਹੀਂ। ਚੜ੍ਹਦੇ ਪੰਜਾਬ ਵਿੱਚ ਜਿਹੜਾ ਨਾ ਉਹ ਉੱਥੇ ਕੁਛ ਨਹੀਂ ਫੀਲਡ ਵਿੱਚ, ਲੇਕਿਨ ਤੁਹਾਡੇ ਕੋਲ ਤੇ ਸਿੱਧਾ ਡਾਟਾ ਵੀ ਆਉਂਦਾ, ਸਿੱਧੀ ਆਪਣਾ ਇਨਫੋਰਮੇਸ਼ਨ ਵੀ ਆਉਂਦੀ ਹੈ। ਇੱਥੇ ਆਪਣੇ ਅੰਮ੍ਰਿਤਸਰ ਤੋਂ ਲੈ ਕੇ ਤੇ ਆਪਣਾ ਹਿਮਾਚਲ ਚ ਇੱਥੇ ਕੀ ਸੂਰਤ ਹਾਲ ਹੈ? ਇੱਥੇ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜੀ ਉਹਨਾਂ ਦੀ ਡਿਸਇਨਫੋਰਮੇਸ਼ਨ ਕੈਂਪੇਨ ਹੈ, ਉਹਨੂੰ ਅਸੀਂ ਕਾਊਂਟਰ ਹਮੇਸ਼ਾ ਕਰ ਚੁੱਕੇ ਹਾਂ। ਅਸੀਂ ਜਿਹੜੇ ਹੈਗੇ ਆ, ਅਸੀਂ ਸਾਰੇ ਪੰਜਾਬ ਦੇ ਹੀ ਬਸ਼ਿੰਦੇ ਆ, ਸਾਡੀ ਰਗਾਂ 'ਚ ਪੰਜਾਬ ਦਾ ਖੂਨ ਚੱਲਦਾ। ਜਿਹੜਾ ਜੂਨ ਚੁਰਾਸੀ 'ਚ ਇਹਨਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਜਿੱਥੋਂ ਨੀਹਾਂ ਪੱਕੀਆਂ ਹੋਈਆਂ ਖਾਲਿਸਤਾਨ, ਡੇਢ ਲੱਖ ਸਿੰਘ ਸਿੰਘਣੀਆਂ ਨੇ ਹਥਿਆਰਬੰਦ ਸੰਘਰਸ਼ ਲੜਿਆ ਆਪਣੀ ਹਿਫਾਜ਼ਤ ਦੇ ਲਈ, ਅਕਾਲ ਤਖਤ ਸਾਹਿਬ ਦੀ ਹਿਫਾਜ਼ਤ ਦੇ ਲਈ, ਪੰਜਾਬ ਦੀ ਹਿਫਾਜ਼ਤ ਦੇ ਲਈ, ਪੰਜਾਬ ਦੀ ਜ਼ਮੀਨਾਂ ਦੇ ਹਿਫਾਜ਼ਤ ਦੇ ਲਈ, ਪੰਜਾਬ ਦੇ ਹੱਕਾਂ ਦੀ ਹਿਫਾਜ਼ਤ ਦੇ ਲਈ।
ਹਾਂਜੀ ਗੱਲ
ਇਹਨਾਂ ਨੇ ਪੰਜਾਬ ਇੱਕ ਵਾਰਾਂ ਸ਼ਮਸ਼ਾਨ ਘਾਟ ਬਣਾ ਦਿੱਤਾ ਪਰ ਦੋ ਹਜ਼ਾਰ ਸੱਤ ਤੋਂ ਬਾਅਦ ਅੱਜ ਤੱਕ ਮੁਹਿੰਮ ਜਿਹੜੀ ਹੈ ਉਹ ਪਹਿਲਾਂ ਪੰਜਾਬ ਤੱਕ ਹੁੰਦੀ ਸੀ, ਅੱਜ ਪੰਜਾਬ 'ਚ ਹੈ, ਹਰਿਆਣੇ 'ਚ ਹੈ, ਹਿਮਾਚਲ 'ਚ ਹੈ, ਦਿੱਲੀ 'ਚ ਹੈ, ਯੂਪੀ ਦੇ ਵਿੱਚ ਹੈ, ਮਹਾਰਾਸ਼ਟਰ ਦੇ ਵਿੱਚ ਹੈ।
ਬਣਿਆ।
ਪੰਜ ਸੌ ਤੋਂ ਵੱਧ ਜਿਹੜੇ ਖਾਲਿਸਤਾਨ ਰੈਫਰੈਂਡਮ ਦੇ ਐਕਟਿਵਿਸਟ ਹੈ, ਸਪੋਰਟਰ ਹੈ, ਉਹਨਾਂ ਤੇ ਸਡੀਸ਼ਨ ਲਾ ਕੇ ਇਹਨਾਂ ਨੇ ਬੰਦ ਕੀਤਾ ਹੋਇਆ ਹੈ। ਇਹਨਾਂ ਦੇ ਆਪ ਦੇ ਡਾਕੂਮੈਂਟ ਦੱਸਦੇ ਹੈ, ਉਹ ਡਾਕੂਮੈਂਟ ਜਿਸ ਦੇ ਤਹਿਤ ਇਹਨਾਂ ਨੇ ਸਿੱਖਸ ਫਾਰ ਜਸਟਿਸ ਨੂੰ ਬੈਨ ਕੀਤਾ ਹੋਇਆ ਹੈ। ਪਰ ਉੱਥੇ ਹਾਲਾਤ ਇਹ ਹੈ ਕਿ ਜੇ ਤੁਸੀਂ ਖਾਲਿਸਤਾਨ ਰੈਫਰੈਂਡਮ ਦਾ ਬੈਨਰ ਲਗਾਉਂਦੇ ਹੋ, ਪੋਸਟਰ ਲਗਾਉਂਦੇ ਹੋ, ਇਹਨਾਂ ਨੇ ਪਿਛਲੇ ਵੀਕ ਸਾਡਾ ਇੱਕ ਸਿੰਘ ਹੈ ਜਸ਼ਨਪ੍ਰੀਤ ਸਿੰਘ, ਉਹਨੂੰ ਇਹਨਾਂ ਨੇ ਭਜਾ ਕੇ ਗੋਲੀਆਂ ਮਾਰੀਆਂ ਤੇ ਉਹਦਾ ਬਦਲਾ ਮੈਂ ਅੱਗੇ ਵੀ ਇਹਨਾਂ ਨੂੰ ਕਿਹਾ ਵੀ ਸਿੱਖ ਜਿਹੜੇ ਆ ਨਾ ਉਹ ਪਹਿਲਾਂ ਕਿਸੇ ਤੇ ਹਮਲਾ ਨਹੀਂ ਕਰਦੇ, ਪਰ ਜੇ ਹਮਲਾ ਹੋ ਗਿਆ ਤੇ ਗੋਲੀ ਦਾ ਜਵਾਬ ਗੋਲੀ ਦੇ ਨਾਲ ਹੀ ਦਿੰਦੇ ਆ।
ਮੈਂ ਦੇਖਿਆ। ਹਾਂਜੀ ਗੱਲ
ਤੇ ਪੰਦਰਾਂ ਅਗਸਤ ਇਹਨਾਂ ਦੀ ਆਈ ਪਈ ਹੈ, ਉਸ ਤੋਂ ਬਾਅਦ ਇਹਨਾਂ ਨੂੰ ਇਹ ਸਮਝ ਨਹੀਂ ਆਣੀ ਕਿ ਇਹ ਖਾਲਿਸਤਾਨ ਰੈਫਰੈਂਡਮ ਵਾਲੇ ਹੈ, ਇਹ ਵੋਟਾਂ ਵਾਲੇ ਹੈ ਕਿ ਇਹ ਹਥਿਆਰਾਂ ਵਾਲੇ ਹੈ, ਇਹਨਾਂ ਨੂੰ ਕੁਝ ਸਮਝ ਨਹੀਂ ਆਣੀ ਅੱਜ ਤੋਂ ਬਾਅਦ। ਇਹ ਮੇਰੀ ਗੱਲ ਤੁਸੀਂ ਪਹੁੰਚਾ ਦਿਓ ਹਿੰਦੁਸਤਾਨ ਦੀ ਹਕੂਮਤ ਤੱਕ।
ਬਿਲਕੁਲ ਜੀ, ਇੰਜ ਹੀ ਹੋਏਗਾ। ਮੈਂ ਉਹ ਗੱਭਰੂ ਜਵਾਨ ਵੇਖਿਆ, ਮੈਂ ਵੇਖੋ ਵੇਖਿਆ ਨਹੀਂ ਗਿਆ ਜਿਹੜਾ ਇਹਨਾਂ ਨੇ ਉਹਨੂੰ ਵਿਚਾਰੇ ਨੂੰ ਜਿਹੜਾ ਆਪਣਾ ਸ਼ਹੀਦ ਕੀਤਾ। ਆਖਰੀ ਸਵਾਲ, ਜਿਹੜਾ ਰੈਫਰੈਂਡਮ ਹੋ ਰਿਹਾ ਸਿੰਘ ਸਾਹਿਬ,
ਕਿ ਉਹ ਹਜੇ ਉਹਦੇ ਪੱਟ 'ਚ ਗੋਲੀ ਮਾਰੀ ਹੈ, ਉਹ ਬਿਲਕੁਲ ਚੜ੍ਹਦੀ ਕਲਾ 'ਚ ਹੈ, ਮਾਰਿਆ ਨਹੀਂ ਗਿਆ, ਬਿਲਕੁਲ ਚੜ੍ਹਦੀ ਕਲਾ 'ਚ ਹੈ।
ਚੜ੍ਹਦੀ ਕਲਾ, ਚਲੋ ਇਹ ਇਹ ਵੱਡੀ ਖਬਰ ਦੇ ਦਿੱਤੀ ਤੁਸੀਂ। ਉਹਨੂੰ ਗੁਰੂ ਉਹਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਹੀ ਰੱਖੇ। ਉਹ ਉਹ ਸਾਡਾ ਜਿਹੜਾ ਆਪਣਾ ਉਹ ਮੁਜਾਹਿਦ ਹੈ ਇਸ ਆਜ਼ਾਦੀ ਦਾ। ਤੇ ਉਹਨੂੰ ਇੱਕ ਆਖਰੀ ਸਵਾਲ ਦਾ ਮੈਨੂੰ ਤੁਸੀਂ ਜਵਾਬ ਦੇ ਜਾਓ ਕਿ ਤੁਸੀਂ ਜਿਹੜਾ ਤੁਸੀਂ ਜ਼ਰਾ ਤੁਸੀਂ ਦੇਖ ਰਹੇ ਹੋ ਵਿਵਸਥਾ ਬਣੀ ਹੈ, ਪੂਰੀ ਦੁਨੀਆ 'ਚ ਸਿੱਖ ਮੋਬਿਲਾਈਜ਼ ਨੇ, ਕਿੰਨੀ ਕੁ ਮਾਤਰਾ 'ਚ ਜਿਹੜੇ ਆਪਣਾ ਸਾਡੇ ਸਿੰਘ ਭਰਾ ਨੇ ਇਹ ਟਰਨ ਆਊਟ, ਮਤਲਬ ਤੁਸੀਂ ਇਹ ਖਾਲਿਸਤਾਨ ਜਿਹੜਾ ਵਾਸ਼ਿੰਗਟਨ ਜਿਹੜੀਆਂ ਚੋਣਾਂ ਹੋ ਰਹੀਆਂ, ਟਰਨ ਆਊਟ ਤੁਸੀਂ ਕਿੰਨਾ ਕੁ ਦੇਖ ਰਹੇ ਹੋ?
ਦੇਖੋ, ਇੱਥੇ ਮਸਲਾ ਟਰਨ ਆਊਟ ਦਾ ਨਹੀਂ ਗਾ ਜ਼ਬਰ ਭਾਜੀ, ਇਹਦੇ ਚ ਇਦਾਂ ਕਿ ਡੇਢ ਮਿਲੀਅਨ, ਇੱਕ ਪੁਆਇੰਟ ਪੰਜ ਤੋਂ ਇੱਕ ਪੁਆਇੰਟ ਸੱਤ ਮਿਲੀਅਨ ਸਿੱਖ ਜਿਹੜਾ ਹੈਗਾ ਉਹ ਵੋਟਾਂ America, Canada, Australia, New Zealand, U K, ਇਟਲੀ, ਆਸਟਰੀਆ, ਸਿਰਫ ਚਾਲੀ ਕੁ ਪਰਸੈਂਟ ਹਜੇ ਵੋਟਾਂ ਜਿਹੜੀਆਂ ਖਾਲਿਸਤਾਨ ਰੈਫਰੈਂਡਮ ਦੀਆਂ ਪੂਰੀਆਂ ਹੋਈਆਂ।
ਆਇਆ ਅੱਛਾ।
ਸਾਨੂੰ ਇਹਦੇ ਤੇ ਸਮਾਂ ਲੱਗਦਾ, ਕਿਉਂਕਿ ਦੋ ਤੋਂ ਤਿੰਨ ਮਹੀਨੇ ਲੱਗਦੇ ਆ ਕਿਸੇ ਸੈਂਟਰ ਨੂੰ ਬਣਾਉਣ ਨੂੰ, ਆਰਗੇਨਾਈਜ਼ ਕਰਨ ਨੂੰ, ਉੱਥੇ ਕੰਪੇਨ ਕਰਨ ਨੂੰ। ਸੋ ਇੱਥੇ ਮਸਲਾ ਕੱਲਾ ਟਰਨ ਆਊਟ ਦਾ ਨਹੀਂ ਹੁੰਦਾ, ਇੱਥੇ ਮਸਲਾ ਹੁੰਦਾ ਫੌਜ ਤਿਆਰ ਕਰਨ ਦਾ।
ਹੂੰ
ਜੇ ਤੁਸੀਂ ਫੌਜ ਤਿਆਰ ਕਰਦੇ ਪਏ ਹੋ, ਜੇ ਤੁਸੀਂ ਖਾਲਿਸਤਾਨ ਦੇ ਲਈ ਜਦੋਜਹਿਦ ਕਰਨੀ ਹੈ, ਤੇ ਵੋਟਾਂ ਦੇ ਨਾਲ ਜਿਹੜੀ ਤੁਹਾਡੀਆਂ ਹੈ ਉਹ ਤਿਆਰੀ ਹੁੰਦੀ ਪਈ ਹੈ, ਤਾਂ ਜੋ ਤੁਸੀਂ ਇੱਕ ਦਿਨ ਆਪਣਾ ਕੇਸ ਜਿਹੜਾ ਯੂਨਾਈਟਿਡ ਨੇਸ਼ਨਸ ਦੇ ਵਿੱਚ ਕਲੇਮ ਲੈ ਕੇ ਜਾ ਸਕੋ ਕਿ ਕਿੰਨੀ ਦੁਨੀਆ ਜਿਹੜੀ ਹੈ ਪੰਜਾਬ ਤੋਂ ਲੈ ਕੇ ਬਾਹਰ ਉਹ ਖਾਲਿਸਤਾਨ ਰੈਫਰੈਂਡਮ ਦੇ ਵਿੱਚ ਉਹਨਾਂ ਨੇ ਵੋਟਾਂ ਪਾਈਆਂ, ਕਿੰਨੀਆਂ ਨੇ ਹਾਂ ਚ ਪਾਈ ਹੈ। ਤੇ ਇੱਕ ਦਿਨ ਇਹੀ ਅਸੀਂ ਜਿਹੜਾ ਚੁੱਕ ਕੇ ਖਾਲਿਸਤਾਨ, ਜਿਹਨੂੰ ਅਸੀਂ ਪੰਜਾਬ ਦੀ ਧਰਤੀ ਕਹਿੰਦੇ ਆ, ਜਿਸ ਨੂੰ ਅਸੀਂ ਆਜ਼ਾਦ ਕਰਾਉਣਾ ਹਿੰਦੁਸਤਾਨ ਦੇ ਕਬਜ਼ੇ 'ਚੋਂ, ਉੱਥੇ ਵੀ ਰਜਿਸਟਰ ਕਰਾਂਗੇ, ਉੱਥੇ ਵੀ ਵੋਟ ਪਾਵਾਂਗੇ।
ਬਿਲਕੁਲ ਹੋਏਗਾ। ਸਮਾਂ ਸਾਡਾ ਸਮਾਪਤ ਹੋ ਰਿਹਾ। ਇੱਕ ਜ਼ਰਾ ਮੁਸ਼ਕਲ ਸਵਾਲ ਹੈ, ਔਖਾ ਸਵਾਲ ਹੈ ਜਿਹੜਾ, ਲੇਕਿਨ ਦੁਨੀਆ ਉਹ ਪੁੱਛਦੀ ਏ, ਗੱਲਾਂ ਕਰਦੀ ਏ ਕਿ ਜਨਾਬ ਇਹ ਇੰਨੀ ਵਿਵਸਥਾ ਬਣਾਉਂਦੇ ਨੇ, ਇੰਨਾ ਇੰਤਜ਼ਾਮ ਕਰ ਰਹੇ ਨੇ, ਇੱਥੇ ਪੈਸਾ ਵੀ ਲੱਗਦਾ, ਤੇ ਮੈਨੂੰ ਤੁਸੀਂ ਦੱਸੋ ਕਿ ਇਹ ਪੈਸੇ ਦਾ ਬੰਦੋਬਸਤ ਜਿਹੜਾ ਇਹ ਇਹ ਕਿੱਥੋਂ ਹੁੰਦਾ, ਇਹਦੀ ਵਿਵਸਥਾ ਕਿਸ ਤਰ੍ਹਾਂ ਹੁੰਦੀ ਏ? ਕੋਈ ਤੁਹਾਨੂੰ ਕੋਈ ਕੋਈ ਬਾਹਰ ਦੀ ਤਾਕਤ ਕੋਈ ਤੁਹਾਨੂੰ ਪੈਸਾ ਦੇ ਰਹੀ ਹੈ, ਕੋਈ ਸਪੋਰਟ ਕਰ ਰਹੀ ਹੈ, ਜਾਂ ਤੁਸੀਂ ਖੁਦ ਹੀ ਕਰਦੇ ਪਏ ਹੋ?
ਦੇਖੋ, ਇਹ ਜਿਹੜੇ ਵੀ ਕਹਿੰਦੇ ਆ ਨਾ ਜੀ ਇਹ ਪੈਸਾ ਦਿੰਦੇ ਆ, ਕੋਈ ਕਹਿੰਦਾ ਜੀ I S I ਦਿੰਦੀ ਹੈ, ਕੋਈ ਕਹਿੰਦਾ ਜੀ ਸੀ ਆਈ ਏ ਦਿੰਦੀ ਹੈ, ਕੋਈ ਕੈਨੇਡਾ ਦਾ ਨਾਮ ਲਾਉਂਦਾ। ਇਹ ਪੈਸਾ ਜਿਹੜਾ ਨਾ ਦਸਾਂ ਨੌਹਾਂ ਦੀ ਕਿਰਤ ਕਮਾਈ ਹੈ ਸਾਡੀ।
ਵਾਹ।
ਸਾਡੇ ਕੋਲ ਉਹ ਬੰਦੇ ਐ ਜਿਹੜੇ ਸਾਡੇ ਨਾਲ ਤੇ ਖਾਲਿਸਤਾਨ ਦੇ ਲਈ ਜਿਸ ਪਰਿਵਾਰਾਂ ਨੇ ਤਿੰਨ ਤਿੰਨ ਚਾਰ ਚਾਰ ਆਪਣੇ ਬੱਚੇ ਸ਼ਹੀਦ ਕਰਾਏ ਐ, ਜਿਨ੍ਹਾਂ ਨੇ ਖੂਨ ਦਿੱਤਾ। ਤੁਸੀਂ ਮੈਨੂੰ ਦੱਸੋ ਵੀ ਅੱਜ ਦੀ ਤਰੀਕ ਦੇ ਵਿੱਚ ਕੋਈ ਬੰਦਾ ਕਹੇ ਆਪਣੇ ਆਪ ਨੂੰ, ਲੈ ਵੀ ਮੇਰਾ ਬੱਚਾ ਹੈ ਤੇ ਇਹ ਜਿਹੜਾ ਤੂੰ ਜੰਗ 'ਚ ਲੈ ਜਾ, ਇਹਨੂੰ ਸ਼ਹੀਦ ਕਰਾ ਲਾ, ਤੇ ਸਾਡਿਆਂ ਘਰਾਂ ਦੇ ਵਿੱਚੋਂ ਦੀ ਤਿੰਨ ਤਿੰਨ ਚਾਰ ਚਾਰ ਸਿੰਘ ਸ਼ਹੀਦ ਹੋਏ ਆ। ਪੈਸਾ ਲਗਾਉਣਾ ਤੇ ਜੇ ਪੈਸੇ ਤੇ ਆ ਜਾਈਏ, ਮੈਂ ਤੁਹਾਨੂੰ ਦੱਸਾਂ, ਤੇ ਜੇ ਇੱਕ ਦਿਨ ਹਿੰਦੁਸਤਾਨ ਕਹਿੰਦਾ ਜੀ ਅੱਸੀ ਬਿਲੀਅਨ ਉਹਦੀ ਜੀਡੀਪੀ ਹੈ, ਮੈਂ ਤੁਹਾਨੂੰ ਦੱਸਦਾ ਅਸੀਂ ਪੰਜ ਸੌ ਬਿਲੀਅਨ ਕੈਸ਼ ਦੇਣ ਨੂੰ ਤਿਆਰ ਹਾਂ ਕਿ ਲੈ ਵੀ ਤੇਰਾ ਵੀ ਖੂਨ ਨਹੀਂ ਡੁੱਲੇਗਾ ਤੇ ਸਾਡਾ ਵੀ ਖੂਨ ਨਾ ਡੁੱਲੇ।
ਹੂੰ
ਪੰਜ ਸੌ ਬਿਲੀਅਨ, ਸਾਡੇ ਕੋਲ ਇੰਨੀ ਹਿੰਮਤ ਹੈ ਕਿ ਅਸੀਂ ਪੰਜ ਸੌ ਬਿਲੀਅਨ ਲਾ ਦਈਏ ਆਜ਼ਾਦੀ ਵਾਸਤੇ, ਕਿਉਂਕਿ ਅਸੀਂ ਡੇਢ ਲੱਖ ਸਿੰਘ ਸਿੰਘਣੀਆਂ ਦੀ ਸ਼ਹਾਦਤਾਂ ਦਿੱਤੀਆਂ। ਕਿਸੇ ਇੱਕ ਬੰਦੇ ਦੀ ਵੀ ਕੀਮਤ ਤੁਸੀਂ ਪੈਸੇ ਤੇ ਨਹੀਂ ਲਾ ਸਕਦੇ।
ਹਾਂਜੀ
ਸੋ ਆਜ਼ਾਦੀ ਜੇ ਲੈਣੀ ਹੋਈ ਤੇ ਅਸੀਂ ਤਾਂ ਆਪਣਾ ਖੂਨ ਦਾ ਜਿਹੜਾ ਇੱਕ ਇੱਕ ਜਿਹੜਾ ਬੂੰਦ ਹੈ ਨਾ, ਉਹ ਲਾ ਦਾਂਗੇ, ਤੁਪਕਾ ਤੁਪਕਾ ਲਾ ਦਿਆਂਗੇ, ਪੈਸੇ ਦੀ ਕੋਈ ਕਮੀ ਨਹੀਂ ਗੀ ਸਾਨੂੰ। ਨਾ ਅਸੀਂ ਕਿਸੇ ਸਰਕਾਰ ਤੋਂ, ਇਹ ਮੈਂ ਦੱਸ ਦਿੰਨਾ, ਨਾ ਅਸੀਂ ਕਿਸੇ ਇੱਕ ਸਰਕਾਰ ਤੋਂ ਸੈਂਟ ਜਾਂ ਮਿਲੀਅਨ ਲਿਆ, ਨਾ ਅਸੀਂ ਕਿਸੇ ਤੋਂ ਸੰਗਤ 'ਚ ਜਾ ਕੇ ਮੰਗ ਕਰਦੇ ਹਾਂ ਜੀ ਤੁਸੀਂ ਪੈਸਾ ਦਿਓ ਤੇ ਅਸੀਂ ਰੈਫਰੈਂਡਮ ਕਰਾਉਂਦੇ ਹਾਂ।
ਵਾਹਿ ਹਾਂ
ਇਹ ਡਿਸਇਨਫੋਰਮੇਸ਼ਨ ਕੈਂਪੇਨ ਹਿੰਦੁਸਤਾਨ ਦੀ ਹੈ ਔਰ ਅਸੀਂ ਖੁੱਲ੍ਹੇਆਮ ਕਹਿੰਦੇ ਹਾਂ ਪੈਸੇ ਦੀ ਸਾਨੂੰ ਕੋਈ ਕਮੀ ਨਹੀਂ ਹੈ, ਜਿੰਨੀ ਦੇਰ ਤੱਕ ਗੁਰੂ ਨਾਨਕ ਸਾਹਿਬ ਦਾ ਹੱਥ ਜਿਹੜਾ ਸਾਡੇ ਸਿਰ ਦੇ ਉੱਤੇ ਹੈ। ਅਰਦਾਸ ਕਰਕੇ ਕੰਮ ਸ਼ੁਰੂ ਕੀਤਾ ਸੀ, ਤੇ ਜਾਂ ਤੇ ਜਾਨ ਜਾਏਗੀ ਤੇ ਜਾਂ ਫਿਰ ਆਜ਼ਾਦੀ ਆਏਗੀ।
بہت بہت ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਜੀ, ਇਹ ਤੁਸੀਂ ਵੀਡੀਓ ਵੇਖੀ ਹੈ, ਇੱਥੇ ਸਤਾਰਾਂ ਅਗਸਤ ਦੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਇੱਥੇ ਖਾਲਿਸਤਾਨ ਨੂੰ, khalsaraj ਨੂੰ ਲੈ ਕੇ ਰੈਫਰੈਂਡਮ ਜਿਹੜਾ ਹੋਣ ਚੱਲਾ ਹੈ, ਉੱਥੇ ਇਹਨੂੰ ਲੈ ਕੇ ਬਹੁਤ ਅਹਿਮ ਕਿਸਮ ਦੀਆਂ ਗੱਲਾਂ ਵੀ ਹੋਣਗੀਆਂ, ਨਾਲ ਲੋਕੀ ਇੱਥੇ ਵੋਟਾਂ ਵੀ ਪਾਉਣਗੇ। ਤੇ ਮੋਦੀ ਨੂੰ ਇਸ ਰੈਫਰੈਂਡਮ ਤੋਂ, ਇਸ ਵਾਸ਼ਿੰਗਟਨ ਵਾਸ਼ਿੰਗਟਨ ਡੀ ਸੀ, ਜਿੱਥੇ ਦੁਨੀਆ ਤੇ ਬਹੁਤ ਲੋਕ ਜਿਹੜੇ ਨੇ ਦੁਨੀਆ ਤੋਂ ਉੱਥੇ ਰਹਿੰਦੇ ਨੇ ਤੇ ਸਿੱਖਾਂ ਦੀ ਵੱਡੀ ਆਬਾਦੀ ਉੱਥੇ, ਤੇ ਉੱਥੇ ਦੂਰੋਂ ਦੂਰੋਂ ਲੋਕ ਜਿਹੜੇ ਨੇ ਆਉਣਗੇ ਤੇ ਵੋਟਾਂ ਪਾਉਣਗੇ। ਤੇ ਮੋਦੀ ਨੂੰ ਵਾਹਵਾ ਤਕਲੀਫ ਸੀ ਕਿ ਇਹ ਕਿਉਂ ਹੋਣ ਚੱਲਾ। ਤੇ ਇੱਥੇ khalsaraj ਦੇ ਬਾਰੇ 'ਚ ਗੱਲਾਂ ਹੋਣਗੀਆਂ, khalsaraj ਕਿੰਜ ਦਾ ਹੋਏਗਾ, ਉਹਨੂੰ ਕਿੰਜ ਦਾ ਬਣਾਇਆ ਜਾਏਗਾ। ਨਾਲ ਇੱਥੇ ਰੈਫਰੈਂਡਮ ਜ਼ਾਹਿਰੀ ਜਿਹੀ ਗੱਲ ਏ, ਜਦੋਂ ਹੋਏਗਾ ਤੇ ਫਿਰ ਉਹਦੀ ਗਿਣਤੀ ਵੀ ਹੋਏਗੀ ਤੇ ਉਹ ਵੀ ਸਾਹਮਣੇ ਆਏਗੀ। ਤੇ ਬਹੁਤ ਅਹਿਮ ਕਿਸਮ ਦੀਆਂ ਇਹਨਾਂ ਨੇ ਗੱਲਾਂ ਕੀਤੀਆਂ ਨੇ ਕਿ ਲਾਈਕ india ਦੇ ਵਿੱਚ ਸਿੱਖਾਂ ਦੇ ਬਾਰੇ ਵਿੱਚ ਇਹ ਗੱਲ ਕੀਤੀ ਜਾਂਦੀ ਪਈ ਹੈ ਕਿ ਸਿੱਖ ਜਿਹੜੇ ਨੇ ਅਮਰੀਕਾ ਦਾ ਸਹਾਰਾ ਲੈਂਦੇ ਪਏ ਨੇ, ਲੇਕਿਨ ਇੱਥੇ ਸਿਰਫ ਇੱਕ ਹੀ ਸਹਾਰਾ ਹੈ, ਉਹ ਵਾਹਿਗੁਰੂ ਜੀ ਦਾ ਸਹਾਰਾ ਹੈ। ਤੇ ਨਾਲ ਇਹਨਾਂ ਨੇ ਲਾਈਕ ਪੰਜਾਬ ਦੇ ਵਿੱਚ ਮੌਜੂਦ ਸਿੰਘ ਤੇ ਸਿੰਘਣੀਆਂ ਦੀ ਗੱਲ ਕੀਤੀ ਕਿ ਉਹ ਕਿਸੇ ਵੀ ਵੇਲੇ ਤਿਆਰ ਨੇ ਖਾਲਿਸਤਾਨ ਲਈ, khalsaraj ਲਈ। ਤੇ ਹੁਣ ਸਿੱਖਾਂ ਨੂੰ ਆਜ਼ਾਦ ਹੋਣ ਤੋਂ ਕੋਈ ਨਹੀਂ ਰੋਕ ਸਕਦਾ, khalsaraj ਬਣਨ ਤੋਂ ਕੋਈ ਨਹੀਂ ਰੋਕ ਸਕਦਾ, ਮੋਦੀ ਹੋਏ ਜਾਂ ਮੋਦੀ ਦਾ ਪਿਓ ਹੋਏ, ਕੋਈ ਵੀ ਨਹੀਂ ਰੋਕ ਸਕਦਾ ਇਹਨੂੰ, ਠੀਕ ਹੈ। ਤੇ ਤੂੰ ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ, ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡਾ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।